ਜਿਹੜਾ ਅੱਜ ਕੱਲ੍ਹ ਗਰਲਫਰੈਂਡ ਬॉयਫਰੈਂਡ ਚੱਲ ਰਿਹਾ, live ਇਨ ਰਿਲੇਸ਼ਨਸ਼ਿਪ ਚੱਲ ਰਿਹਾ, ਕੁੜੀਆਂ ਮੁੰਡੇ ਵਿਆਹ ਤੋਂ ਪਹਿਲਾਂ ਇਕੱਠੇ ਰਹਿ ਰਹੇ ਨੇ, ਇਹਨਾਂ ਦਾ ਅੰਜਾਮ ਕੀ ਹੋਏਗਾ ਜੀ?
ਉਹ ਮੈਂ ਤੁਹਾਨੂੰ ਦੱਸਦਾ ਵੀ। ਹਾਂਜੀ ਹਾਂਜੀ,
ਇਹਦੇ ਬਾਰੇ ਥੋੜ੍ਹਾ ਦੱਸੋ।
ਇਹਦਾ ਅੰਜਾਮ ਤਾਂ ਸਾਹਮਣੇ ਹੁੰਦਾ। ਬਹੁਤ ਸਾਰੇ ਬੱਚੇ ਹੁੰਦੇ ਆ ਜਿਹੜੇ ਫਿਰ ਬਹੁਤ ਪਛਤਾਉਂਦੇ ਆ ਬਾਅਦ ਦੇ ਵਿੱਚ।
ਕਿੱਦਾਂ ਦਾ ਪਛਤਾਵਾ ਹੁੰਦਾ ਉਹ?
ਪਛਤਾਵਾ ਹੁੰਦਾ ਬਈ ਜੋ ਸਮਝਦੇ ਹੁੰਦੀਆਂ ਉਹ ਉਹ ਨਹੀਂ ਰਹਿੰਦਾ, ਸਮਝ ਗਏ ਨਾ? ਕਿਉਂਕਿ ਇੱਕ ਉਹਨਾਂ ਦਾ ਪ੍ਰੇਮ ਨਹੀਂ ਹੁੰਦਾ। ਅਸਲ 'ਚ ਪ੍ਰੇਮ ਤਾਂ ਬਹੁਤ ਵੱਡੀ ਚੀਜ਼ ਹੈ। ਪ੍ਰੇਮ ਦੂਜੇ ਪ੍ਰੇਮ ਦਾ ਕਤਲ ਨਹੀਂ ਕਰਦਾ, ਸਮਝ ਗਏ ਨਾ? ਹੁਣ ਦੇਖੋ, ਸਭ ਤੋਂ ਪਹਿਲਾਂ ਪ੍ਰੇਮ ਕਿਹਦਾ? ਇੱਕ ਬੱਚੇ ਨੇ ਜਨਮ ਲਿਆ, ਇੱਕ ਬੱਚੀ ਨੇ ਜਨਮ ਲਿਆ, ਮਾਂ ਤੇ ਮਾਂ ਦੇ ਨਾਲ ਪਿਆਰ ਪਿਆ ਹੈ ਜੀ, ਪਿਤਾ ਨਾਲ ਪਿਆਰ ਪਿਆ, ਭੈਣ ਭਰਾਵਾਂ ਦੇ ਨਾਲ ਪਿਆਰ ਪਿਆ। ਹੁਣ ਇੱਕ ਬੰਦਾ ਜਦ ਅਠਾਰਾਂ ਵੀਹ ਸਾਲ ਦੀ ਲੜਕੀ ਹੋਈ, ਕੋਈ ਬੰਦਾ ਉਹਦੇ ਉਹਦੇ ਚ ਆਇਆ, ਸੰਪਰਕ ਚ ਆਇਆ ਤੇ ਇੰਨੇ ਪ੍ਰੇਮਾਂ ਦਾ ਕਤਲ ਹੀ ਕਰ ਗਿਆ ਹੈ ਜੀ। ਪ੍ਰੇਮ ਪ੍ਰੇਮ ਦਾ ਕਤਲ ਥੋੜ੍ਹਾ ਕਰੇਗਾ।
ਇਨਸਾਨ ਦਾ ਇਨਸਾਨ ਨਾਲ ਪ੍ਰੇਮ ਹੋ ਸਕਦਾ?
ਪ੍ਰੇਮ ਹੋ ਸਕਦਾ ਕਿਉਂਕਿ ਪਰ ਪ੍ਰੇਮ ਦੇ ਵਿੱਚ ਕੋਈ ਵਾਸ਼ਨਾ ਨਹੀਂ ਹੋਣੀ ਚਾਹੀਦੀ, ਕੋਈ ਲਾਲਚ ਨਹੀਂ ਹੋਣਾ ਚਾਹੀਦਾ, ਸਮਝੇ? ਜੇ ਪ੍ਰੇਮ 'ਚ ਲਾਲਚ ਆ ਫਿਰ ਉਹ ਪ੍ਰੇਮ ਨਹੀਂ। ਜਿਵੇਂ ਅੱਜ ਆ, ਅੱਜ ਤੁਸੀਂ ਦੇਖੋਗੇ ਬਹੁਤ ਸਾਰੇ ਇਸ਼ਤਿਹਾਰ ਵੀ ਆਉਂਦੇ ਵੀ ਸਾਡੇ ਕੋਲ ਆਓ, ਅਸੀਂ ਲਵ ਮੈਰਿਜ ਕਰਾਵਾਂਗੇ, ਇਹ ਕਰਾਵਾਂਗੇ, ਤੁਹਾਨੂੰ ਕੋਈ ਮੰਤਰ ਦੱਸਾਂਗੇ, ਹੈ ਨਾ? ਤੇ ਉਹ ਲੋਕ ਕਰਦੇ, ਹੈ ਨਾ, ਕਿਉਂਕਿ ਉਹ ਮਾਈਂਡ ਸੁੱਤੇ ਪਏ ਆ ਉਹਨਾਂ ਦੇ, ਉਹ ਚੱਲਦੇ ਵੀ। ਤੇ ਫਿਰ ਉਹ ਲੋਕਾਂ 'ਚ ਲਾਲਚ ਕੀ ਹੁੰਦਾ? ਫਰਜ਼ ਕਰੋ ਇੱਕ ਅਮੀਰ ਘਰ ਦੀ ਲੜਕੀ ਆ, ਮੁੰਡੇ ਦੇ ਘਰ 'ਚ ਮਨ 'ਚ ਲਾਲਚ ਹੁੰਦਾ, ਹੈ ਨਾ? ਜਾਂ ਮੁੰਡਾ ਲਾਲ ਅਮੀਰ ਘਰ ਦਾ, ਕੁੜੀ ਦੇ ਮਨ 'ਚ ਲਾਲਚ ਹੁੰਦਾ। ਉਹ ਫਿਰ ਬਾਅਦ 'ਚ ਜਾ ਕੇ ਸਭ ਪਛਤਾਵਾ ਹੁੰਦਾ, ਫਿਰ ਵਿਗੜ ਜਾਂਦਾ।
ਇੱਕ ਜਿਹੜਾ ਹਰੇਕ ਘਰ ਦੇ ਵਿੱਚ ਇਹ ਸਿਸਟਮ ਬਣਿਆ ਹੁੰਦਾ ਵੀ ਕਿਸੇ ਨੇ ਯਾਰ ਸਾਡੇ ਤੇ ਕੁਛ ਕਰਤਾ ਕਰਾਤਾ, ਤੇ ਸਪੈਸ਼ਲੀ ਇੱਕ ਧਰਮ ਨੂੰ ਵੀ ਕੇਂਦਰਿਤ ਕੀਤਾ ਜਾਂਦਾ ਵੀ ਫਲਾਣੇ ਉਹ ਤੋਂ ਕਰਵਾਇਆ ਹੋਇਆ, ਵੀ ਤਾਂ ਹੀ ਨਹੀਂ ਸਾਡਾ ਕੰਮ ਚੱਲ ਰਿਹਾ, ਤਾਂ ਹੀ ਮੁੰਡੇ ਦੀ ਨੌਕਰੀ ਨਹੀਂ ਲੱਗ ਰਹੀ, ਤਾਂ ਹੀ ਬਹੂ ਦੇ ਬੱਚਾ ਨਹੀਂ ਹੋ ਰਿਹਾ। ਇਹ ਦੱਸੋ, ਇਹ ਹੁੰਦਾ ਇਹ ਜਾਂ ਉਹੀ ਗੱਲਾਂ ਨੇ ਇਹ?
ਦੇਖੋ ਪਿਆਰਿਓ, ਇਹ ਜਿਹੜੇ ਤੰਤਰ ਮੰਤਰ ਨੇ ਨਾ, ਇਹ ਸੰਸਾਰ ਤੱਕ ਨੇ, ਸਮਝੇ ਨਾ? ਹੈ ਸਾਰਾ ਕੁਛ ਹੀ, ਹਾਂ ਹੈਗਾ ਹੈ, ਇਹ ਸੰਸਾਰ ਤੱਕ ਨੇ। ਇਹ ਉਦੋਂ ਤੱਕ ਹੀ ਸਾਡੇ ਤੱਕ ਅਸਰ ਕਰਦੇ ਆ ਜਦੋਂ ਤੁਸੀਂ ਮਨ ਨਹੀਂ ਸਾਡਾ ਜਾਗਿਆ, ਜਦੋਂ ਸਾਡਾ ਮਨ ਨਾਮ ਨਾਲ ਨਹੀਂ ਜੁੜਿਆ। ਜਦੋਂ ਮਨ ਜਾਗ ਪਿਆ ਫਿਰ ਇਹ ਚੀਜ਼ਾਂ ਅਸਰ ਨਹੀਂ ਕਰਦੀਆਂ ਤੁਹਾਡੇ ਤੇ, ਕਿਉਂਕਿ ਇਸੇ ਕਰਕੇ ਗੁਰੂ ਸਾਹਿਬਾਂ ਨੇ ਸਾਨੂੰ ਦੱਸਿਆ ਵੀ ਤੁਸੀਂ ਨਾਮ ਨਾਲ ਜੁੜ ਜਾਓ। ਉਹ ਸਾਰੇ ਮੰਤਰਾਂ ਦਾ ਮੰਤਰ ਆ, ਨਮੋ ਮੰਤਰ ਮੰਤਰੇ, ਨਮੋ ਜੰਤਰ ਜੰਤਰੇ, ਸਮਝੇ ਨਾ? ਉਹ ਸਾਰਿਆਂ ਦਾ ਸ੍ਰੇਸ਼ਟ ਆ। ਉੱਥੇ ਫਿਰ ਇਹ ਚੀਜ਼ਾਂ ਕੁਛ ਨਹੀਂ ਅਸਰ ਕਰਦੀਆਂ ਜਦ ਤੱਕ ਮਨ ਹੀ ਸੁੱਤਾ ਤੇ ਕਾਮ ਕ੍ਰੋਧ ਇਹਨੂੰ ਕਿਸੇ ਪਾਸੇ ਨੂੰ ਕੋਈ ਵੀ ਲਾ ਲੈਂਦਾ, ਆਪਣੇ ਵੱਸ ਕਰ ਲੈਂਦਾ। ਜਦੋਂ ਮਨ ਜਾਗੇਗਾ, ਮਨ ਆਤਮ ਵਸ ਹੋ ਜਾਂਦਾ, ਫਿਰ ਉੱਥੇ ਕਿਸੇ ਦਾ ਕੋਈ ਤੰਤਰ ਮੰਤਰ ਕੁਛ ਵੀ ਅਸਰ ਨਹੀਂ ਕਰਦਾ।